ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਬਾਦਸ਼ਾਹਪੁਰ ਮੰਡਿਆਲਾ, ਤਹਿਸੀਲ ਤੇ ਜ਼ਿਲ੍ਹਾ ਬਾਈ ਦਾ ਹੈਗਾ ਸੱਜਣੋ ਮਲੇਰਕੋਟਲਾ। ਘਰੇਲੂ ਸੱਜਣ ਕੋਲੇ ਪਹੁੰਚੇ ਹੋਏ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਇੱਕ ਮੱਝ ਦਿਖਾਵਾਂਗੇ, ਆਹ ਸੂਆ ਸੂੰਦੀ ਆ ਤੀਜਾ, ਤੇ ਬਾਕੀ ਡਿਟੇਲ ਸਾਰੀ ਆਪਾਂ ਬਾਈ ਤੋਂ ਲੈ ਕੇ ਦੇ ਦਾਂਗੇ। ਜਿਵੇਂ ਕਈ ਭਰਾ ਕਹਿੰਦੇ ਨੇ ਵੀ ਆਪਾਂ ਨੂੰ ਘਰੇਲੂ ਘਰੋਂ ਪਸ਼ੂ ਚਾਹੀਦਾ, ਉਸੇ ਤਰਜ਼ ਤੇ ਆਪਾਂ ਮੰਨ ਲਓ ਵੀ ਇੱਕ ਘਰੇਲੂ ਘਰ ਚੋਂ ਲੱਗਿਆ ਵੀਡੀਓ ਬਣਾਉਣ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ ਤੇ ਮੱਝ ਨੂੰ ਖੋਲ ਕੇ ਤੋਰ ਕੇ ਹਰੇਕ ਪੱਖ ਤੋਂ ਦਿਖਾ ਦਾਂਗੇ। ਆਜੋ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਬੋਲ ਦਿਓ ਬਾਈ।
ਨਾਮ ਮੇਰਾ ਜੀ ਫੈਸਲ ਖਾਨ ਆ ਤੇ ਆਪਣਾ ਵਿਲੇਜ ਬਾਦਸ਼ਾਹਪੁਰ ਮੰਡਿਆਲਾ, ਤਹਿਸੀਲ ਤੇ ਜ਼ਿਲ੍ਹਾ ਮਲੇਰਕੋਟਲਾ ਪੈਂਦਾ।
ਮਲੇਰਕੋਟਲੇ ਤੋਂ ਕਿੰਨੀ ਦੂਰ ਆ?
ਮਲੇਰਕੋਟਲੇ 2 ਕਿਲੋਮੀਟਰ ਦੂਰ ਆਪਣਾ ਪਿੰਡ ਹੈ ਜੀ।
ਖੰਨਾ ਰੋਡ ਤੋਂ ਵੀ ਆ ਜਾਂਦਾ ਜਿਹੜਾ ਮਲੇਰਕੋਟਲੇ ਤੋਂ ਖੰਨੇ ਨੂੰ ਜਾਂਦਾ।
ਹਾਂਜੀ, ਖੰਨਾ ਰੋਡ ਤੋਂ ਵੀ ਉਤਰਦਾ, ਰਾੜਮਾ ਤੋਂ ਮੰਡਿਆਲਾ ਤੇ ਸਰੌਤ ਰੋਡ ਤੋਂ ਵੀ ਪੈ ਜਾਂਦਾ ਆਪਣਾ ਪਿੰਡ।
ਠੀਕ ਹੈ ਗੱਲ। ਇਹਦਾ ਸੂਆ ਕਿਹੜਾ ਮੱਝ ਦਾ ਬਾਈ?
ਇਹਦਾ ਆਪਣਾ ਜੀ ਤੀਜੇ ਸੂਏ ਸੂੰਦੀ ਆ ਆਪਣੇ ਲਵੇ।
ਤੀਜਾ ਸੂਆ। ਦੂਜੇ ਸੂਏ ਦਾ ਕੀ ਰਿਕਾਰਡ ਹੈ ਇਹਦਾ?
ਦੂਜੇ ਸੂਏ ਦਾ ਜੀ ਇਹਦਾ 14 14.5 ਦਾ ਰਿਕਾਰਡ ਸੀਗਾ।
ਠੀਕ ਆ ਜੀ, ਹੁਣ ਇਹਦੇ ਦਿਨ ਬਾਕੀ ਕਿੰਨੇ ਆ ਬਾਈ?
ਇਹਦੇ ਦਿਨ ਬਸ ਜੀ 27 ਤਰੀਕ ਨੂੰ ਪੂਰੇ ਹੁੰਦੇ ਆ, ਦਿਨ 4 ਰਹਿੰਦੇ ਨੇਗੇ।
ਅੱਜ ਹੈਗੀ ਆ 23 ਤਰੀਕ ਤੇ ਵੀਡੀਓ ਅਪਲੋਡ ਕਰਾਂਗੇ ਬਾਈ ਦੀ 24 ਤਰੀਕ ਨੂੰ।
ਹਾਂਜੀ
ਦਿਨ ਇਹਦੇ ਬਾਈ ਕਹਿੰਦਾ ਅੱਜ ਪਏ ਨੇ ਪੂਰੇ 4, ਹੋ ਸਕਦਾ ਜਿਵੇਂ ਝੋਟੀ 'ਚ ਵਜਨ ਵਜੂਦ ਆ, ਜਾਨ ਆ, ਇੱਕ ਦੋ ਦਿਨ ਵੱਧ ਵੀ ਲਿਜਾ ਸਕਦੀ ਆ। ਤੇ ਬਾਕੀ ਜਿਵੇਂ ਤੁਹਾਨੂੰ ਦੱਸਿਆ ਵੀ ਘਰੇਲੂ ਸੱਜਣ ਕੋਲੇ ਆ, ਉਹਦੇ ਕਰਕੇ ਪਸ਼ੂ ਥੋੜਾ ਜਿਵੇਂ ਸਮਝ ਲਓ ਵੀ ਸਾਨੂੰ ਡਾਕਟਰ ਮੰਨ ਲੈਂਦੇ ਨੇ, ਥੋੜਾ ਘਬਰਾ ਜ਼ਰੂਰ ਜਾਂਦੇ ਆ। ਉੱਦਾਂ ਪਸ਼ੂ 'ਚ ਦਿੱਕਤ ਕੋਈ ਨਹੀਂ। ਲੈ ਤੋਰ ਦੇ ਫੈਸਲ ਖੋਲ ਕੇ, ਆ ਪਰਲੇ ਬੰਨੇ ਹੋ ਜਾ ਬਿੱਲੇ, ਉਧਰਲੇ ਬੰਨੇ ਹੋ ਜਾ, ਉਧਰੋਂ ਦਿਖਾ ਦੀ, ਥੋੜਾ ਡਰਦੀ ਆ ਝੋਟੀ। ਆ ਇੱਕ ਵਾਰੀ ਤੁਰਦੀ ਦੀ ਜੱਜਮੈਂਟ ਤੁਹਾਨੂੰ ਕਰਾ ਦਾਂਗੇ। ਕੱਦ ਹੈਗਾ ਫੁੱਲ ਵੱਡਾ ਤੇ ਵਜਨ ਵਜੂਦ ਆ, ਜਾਨ ਝੋਟੀ 'ਚ ਫੁੱਲ ਆ ਹਰੇਕ ਪੱਖ ਤੋਂ। ਥੋੜੀ ਜਿਹੀ ਹੌਲੀ ਤੋਰਦੀ, ਇੱਥੋਂ ਦਿਖਾ ਦੀ ਪਿਛਾਂ ਤੋਂ। ਥੋੜਾ ਡਰਦੀ ਜ਼ਰੂਰ ਆ, ਉਦਾਂ ਦਿੱਕਤ ਕੋਈ ਨਹੀਂ। ਕੱਦ ਵੀ ਫੁੱਲ ਵੱਡਾ ਆ ਗਿਆ ਤੇ ਵਜਨ ਵੀ ਫੁੱਲ ਆ, ਤੇ ਚੜਾਈ ਵਾਲੇ ਪੱਖ ਤੋਂ ਵੀ ਆਪਾਂ ਕਹਿ ਸਕਦੇ ਆ ਵੀ ਝੋਟੀ ਯਾਰ ਚੌੜੀ ਵੀ ਫੁੱਲ ਆ ਗਈ ਉੱਤੋਂ। ਚੰਗੀ ਸੰਭਾਲ ਕਰੀ ਹੋਈ ਆ ਫੈਜ਼ਲ ਨੇ ਇਹਦੀ। ਦੂਜੇ ਸੂਏ ਦੁੱਧ ਆਪਣਾ 14 14.5 ਕਿਲੋ ਰਿਹਾ ਬਾਈ।
ਹਾਂਜੀ, 14 14.5 ਦਾ ਰਿਕਾਰਡ ਆ ਜੀ ਆਪਣੇ ਕੋਲ ਦੂਸਰੇ ਸੂਏ ਦਾ।
ਠੀਕ। ਛੱਡੀ ਆ ਜਦੋਂ ਆਪਾਂ ਨੇ, ਮਤਲਬ ਕਿੰਨੇ ਮਹੀਨਿਆਂ ਦੀ ਗੱਭਣ ਸੀ, ਕਿੰਨਾ ਦੁੱਧ ਸੀ ਉਦੋਂ?
ਆਪਾਂ 7 ਮਹੀਨਿਆਂ ਦੀ ਗੱਭਣ ਛੱਡੀ ਆ ਜੀ, ਉਦੋਂ ਆਪਣੇ ਕੋਲ 5-6 ਲੀਟਰ ਦੁੱਧ ਇਹਦਾ ਰਿਹਾ ਗਾ ਆਪਣੇ ਕੋਲ।
5-6 ਕਿਲੋ ਦੁੱਧ ਤੋਂ ਡਰਾਈ ਕੀਤੀ ਆ।
ਹਾਂਜੀ, ਲੰਬਾ ਸਮਾਂ ਦੁੱਧ ਦਿੰਦੀ ਹੈ ਜੀ।
ਕਹਿਣ ਦਾ ਭਾਵ ਵੀ ਲੰਮਾ ਸਮਾਂ ਦੁੱਧ ਦਿੰਦੀ ਆ। ਆ ਨਾਲ ਖੜ ਕੇ ਫੈਜ਼ਲ ਇਹਦਾ ਕੱਦ ਦਿਖਾਈ, ਸੱਤ ਥੋੜਾ ਡਰਦੀ ਆ, ਉੱਪਰ ਹੱਥ ਰੱਖ ਲਈ। ਇੱਥੋਂ ਦਿਖਾ ਦੀ ਬਿੱਲੇ ਓਏ, ਇੱਥੋਂ ਕੱਦ ਦਾ ਆਈਡੀਆ ਆ ਜਾਊਗਾ, ਨਾਲੇ ਉੱਤੋਂ ਬਾਡੀ ਦਾ ਆਈਡੀਆ ਆ ਜਾਊਗਾ ਵੀ ਚੜਾਈ ਬਾਡੀ ਦੀ ਕਿੰਨੀ ਕੁ ਆ ਗਈ। ਕੱਦ ਜਿਵੇਂ ਤੁਹਾਨੂੰ ਦੱਸਿਆ ਵੀ ਕੱਦ ਛੋਟਾ ਨਹੀਂ ਹੋਊਗਾ, ਨੇੜੇ ਆ ਕੇ ਉਹ ਆਪਣੀ ਤਸੱਲੀ ਤੇ ਭਰਾ ਕੇ ਲੈ ਜਿਓ। ਸੂਆ ਤੀਜਾ ਸੂੰਦੀ ਆ, ਰਿਕਾਰਡ ਸਾਰਾ ਬਾਈ ਨੇ ਦੱਸਤਾ। ਤੇ ਜਿਹੜਾ ਸੀਮਨ ਲੱਗਿਆ, ਉਹ ਸੀਮਨ ਮੇਰੀ ਗੱਲ ਹੋਈ ਦੀ, ਬਾਈ ਕਹਿੰਦਾ ਲੱਗਿਆ ਇਹਦੇ ਸਰਕਾਰੀ, ਉਹ ਡਾਕਟਰ ਨੂੰ ਪੁੱਛ ਕੇ ਦੱਸ ਦਾਂਗੇ। ਇੱਥੋਂ ਲੰਬੀ ਵੀ ਫੁੱਲ ਆ, ਕੱਦ ਵੀ ਫੁੱਲ ਆ ਤੇ ਵਜਨ ਵੀ ਫੁੱਲ ਆ, ਹਰੇਕ ਪੱਖ ਤੋਂ ਆਪਾਂ ਕਹਿ ਸਕਦੇ ਹਾਂ। ਚਬਾਈ ਚ ਕਿਵੇਂ ਆ ਫਸਲ?
ਚਵਾਈ 'ਚ ਬਹੁਤ ਵਧੀਆ ਜੀ, ਧਾਰ ਪੋਲੀ ਹੈਗੀ ਇਹਦੀ।
ਟਾਈਟ ਤਾਂ ਨਹੀਂ ਹੈਗੀ ਧਾਰ?
ਨਹੀਂ, ਬਿਲਕੁਲ ਡੈਡ ਨਹੀਂ ਜੀ, ਸਿੱਧੀ ਧਾਰ ਪੈਂਦੀ ਨਾ ਹੀ, ਥਣ ਬਰਾਬਰ ਨੇ ਅੱਗੇ ਚਾਰੀ।
ਛੱਡ ਛਿੱਟਾ ਕੋਈ ਥਣ ਵੱਧ ਘੱਟ? ਜੇ ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਆ, ਆਪਾਂ ਥਣਾਂ ਦੀ ਗਾਰੰਟੀ ਤੇ ਭੇਜ ਦਾਂਗੇ ਜੀ।
ਹਾਂਜੀ ਹਾਂਜੀ, ਥਣਾਂ ਦੀ ਗਾਰੰਟੀ ਤੇ ਭੇਜ ਦਾਂਗੇ।
ਹਾਂ, ਥਣਾਂ ਦੀ ਗਾਰੰਟੀ ਤੇ ਬਾਈ ਕਹਿੰਦਾ ਭੇਜ ਦਾਂਗੇ। ਫੈਜ਼ਲ ਪੈਸੇ ਕਿੰਨੇ ਲਵਾਂਗੇ ਜੀ?
ਇਹਦੇ ਆਪਾਂ ਲਵਾਂਗੇ 1,20,000।
1,20,000 ਇਹਦਾ ਮੁੱਲ ਆ, ਤੇ ਛੱਡ ਕਿੰਨੇ ਦੇਵਾਂਗੇ? ਜਮੇ ਫਿਕਸ ਜਿਹਾ ਕਰ ਦੇ ਕੰਮ।
ਫਿਕਸ ਹੀ ਆ, ਫਿਕਸ ਆਪਾਂ 1.15 ਦੀ ਕਰ ਦਾਂਗੇ, 1,15,000 ਦੀ, ਤੇ ਬਾਕੀ ਜਿਹੜਾ ਮਾਣ ਤਾਨ ਹੋਊਗਾ ਆਪਾਂ ਜ਼ਰੂਰ ਕਰਾਂਗੇ।
1 ਲੱਖ ਤੇ 15,000 ਦੀ ਫੈਜ਼ਲ ਕਹਿੰਦਾ ਇਹ ਝੋਟੀ ਦੇ ਦਾਂਗੇ। ਬਾਰ-ਬਾਰ ਕਹਿਣਾ ਵੀ ਕੱਦ ਛੋਟਾ ਨਹੀਂ ਹੈਗਾ, ਵਜਨ ਵਜੂਦ ਚ ਘੱਟ ਨਹੀਂ, ਤੇ ਦੁੱਧ ਦਾ ਰਿਕਾਰਡ ਜਿਵੇਂ ਬਾਈ ਨੇ ਦੱਸਿਆ, ਦੁੱਧ ਦਾ ਰਿਕਾਰਡ ਵੀ ਚੰਗਾ ਵੀ ਐ। ਇਸ ਵਾਰੀ ਉਮੀਦ ਆ ਬਾਈ ਕਹਿੰਦਾ ਵੀ ਪਿਛਲੇ ਸੂਏ ਨੇ 14 14.5 ਦਿੱਤਾ, ਵੀ 16 ਦੇ ਗੇੜ ਗੇੜ ਕਰਦੇ ਬਾਈ ਹਨਾ।
ਹਾਂਜੀ ਬਾਈ, ਹਾਂਜੀ, ਜ਼ਰੂਰ।
ਆ ਨੰਬਰ ਬੋਲ ਦੀ ਫੈਜ਼ਲ ਤੇਰਾ।
ਨੰਬਰ ਆਪਣਾ 78099 41000।
ਹਾਂਜੀ। 78099 ਪੂਰਾ 41000 ਬਾਈ ਦਾ ਨੰਬਰ ਆ। ਜਿਹੜੇ ਵੀ ਸੱਜਣ ਨੂੰ ਇਹ ਮੱਝ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।